ਮੈਂ ਆਖਿਆ ਹਲੋ ਕੀਤੀ ਤੇ ਮੈਨੂੰ ਆਂਹਦਾ, ਬੀਬੀ, ਮੈਂ ਤਾਂ ਜਿਹੜਾ ਕੰਮ ਨਹੀਂ ਕਰਨਾ ਸੀ ਕਰ ਲਿਆ। ਮੈਂ ਆਖਿਆ, ਕੀ ਹੋ ਗਿਆ? ਆਂਹਦਾ, ਬੀਬੀ, ਮੈਂ ਤਾਂ ਸਪਰੇਅ ਪੀ ਲਈ। ਉਹ ਸ਼ਹਿਰ ਵੀ ਲੈ ਗਏ, ਉਹ ਮੁੱਕ ਗਿਆ।
ਦਿਲ ਤੇ ਤਾਂ ਉਹ ਪਿਆ ਤੇ ਤੁਰਿਆ ਕਿੱਥੋਂ ਜਾਵੇ।
ਔਖਾ ਹੋਇਆ ਜੱਟ ਸਲਫਾਸ ਖਾ ਗਿਆ। ਬੰਦਾ ਖੁਦਕੁਸ਼ੀ ਤਾਂ ਕਰ ਲੈਂਦਾ, ਪਰ ਬਾਅਦ ਚ ਉਹਦੇ ਪਿੱਛੇ ਉਹਦੇ ਬੁੱਢੇ ਮਾਂ-ਬਾਪ ਅਤੇ ਉਹਦੇ ਬੱਚਿਆਂ ਦਾ ਕੀ ਹਾਲ ਹੁੰਦਾ, ਆਓ ਅਸੀਂ ਤੁਹਾਨੂੰ ਦੱਸਦੇ ਹਾਂ।
ਤੇ ਪੈਲੀ ਠੇਕੇ ਤੇ ਲਈ ਸੀਗੀ ਤੇ ਵੀ ਪਾਣੀ ਆ ਗਿਆ ਤੇ ਇਹਦੇ ਪਾਪੇ ਨੇ ਆਖ ਤਾ ਨਾ ਵੀ ਜਿਹੜਾ ਬਿੰਦਰੀ ਆੜ੍ਹਤ ਗਾ, ਉਹ ਤੋਂ ਪੈਸੇ ਲਿਆਇਆ ਸੀ ਇਹਦਾ ਪਾਪਾ। ਤੇ ਉਦੋਂ ਜਦੋਂ ਪਾਣੀ ਆ ਗਿਆ, ਸਾਡਾ ਸਾਰਾ ਝੋਨਾ ਡੁੱਬ ਗਿਆ। ਤੇ ਮੈਨੂੰ ਆਂਹਦਾ, ਬੀਬੀ, ਹੁਣ ਮਾਰੇ ਗਏ ਆਪਾਂ। ਨਹੀਂ ਤੇ ਫੋਨ ਆ ਗਿਆ ਖੇਤ ਤੋਂ ਤੇ ਮੈਨੂੰ ਆਂਹਦਾ, ਬੀਬੀ, ਮੈਂ ਤਾਂ ਜਿਹੜਾ ਕੰਮ ਨਹੀਂ ਕਰਨਾ ਸੀ ਕਰ ਲਿਆ। ਮੈਂ ਆਖਿਆ, ਕੀ ਹੋ ਗਿਆ? ਆਂਹਦਾ, ਬੀਬੀ, ਮੈਂ ਤਾਂ ਸਪਰੇਅ ਪੀ ਲਈ। ਤੇ ਪੁੱਤ, ਮੈਨੂੰ ਨਹੀਂ ਪਤਾ ਲੱਗਿਆ ਕਿੱਧਰ ਨੂੰ ਚੱਕ ਕੇ ਲੈ ਗਏ ਉਹਨੂੰ ਤੇ ਕਿੱਥੇ ਨਹੀਂ, ਤੇ ਅਸੀਂ ਤਾਂ ਇੱਥੇ ਹੀ ਧੱਕੇ ਖਾਂਦੇ ਫਿਰੇ। ਉਹ ਸ਼ਹਿਰ ਵੀ ਲੈ ਗਏ, ਉਹ ਮੁੱਕ ਗਿਆ।
ਜ਼ਿਲ੍ਹਾ ਫਰੀਦਕੋਟ ਦੇ ਨੇੜੇ ਇਹ ਪਿੰਡ, ਜਿਸ ਵਿੱਚ ਬਜ਼ੁਰਗ ਮਾਤਾ ਪਿਤਾ ਅੱਜ ਦੇ ਸਮੇਂ ਦੇ ਵਿੱਚ ਬੜਾ ਔਖਾ ਸਮਾਂ ਲੰਘਾ ਰਹੇ ਆ। ਇੱਕ ਬੇਟਾ ਪਹਿਲਾਂ ਉਹਨਾਂ ਦਾ ਰੱਬ ਘਰ ਚਲਾ ਗਿਆ ਸੀ ਤੇ ਦੂਸਰਾ ਬੇਟਾ ਕੁਝ ਸਮਾਂ ਪਹਿਲਾਂ ਸਿਰ ਤੇ ਕਰਜ਼ਾ ਅਤੇ ਫਸਲ ਦੇ ਵਿੱਚ ਪਿਆ ਘਾਟਾ ਹੋਣ ਕਰਕੇ ਸਪਰੇਅ ਪੀ ਕੇ ਆਪਦੀ ਜੀਵਨ ਲੀਲਾ ਸਮਾਪਤ ਕਰ ਗਿਆ। ਉਹ ਤਾਂ ਚਲਾ ਗਿਆ, ਪਰ ਉਹਦੇ ਪਿੱਛੇ ਉਹਦੇ ਮਾਂ-ਬਾਪ ਨੂੰ ਵੀ ਬਹੁਤ ਡੂੰਘੀ ਸੱਟ ਵੱਜੀ। ਪਿਤਾ ਵਿਚਾਰਾ ਅੱਜ ਦਵਾਈ ਲੈਣ ਤੋਂ ਵੀ ਅਸਮਰੱਥ ਹੈ।
ਹਾਲ ਜੀ ਮੰਦਾ ਹੀ ਹੈ, 2 ਸਾਲ ਹੋ ਗਏ। ਅੱਗੇ ਤਾਂ ਆਪ ਤੁਰੇ ਫਿਰਦੇ, ਮਾੜਾ ਮੋਟਾ ਕੰਮ ਕਰਦੇ ਫਿਰਦੇ ਸੀ। ਤੇ ਹੁਣ ਤਾਂ ਪਿਆ ਹੀ ਆ ਮੰਜੇ ਤੇ। ਆ ਬਸ ਇੱਥੋਂ ਉੱਠ ਕੇ ਤੇ ਉੱਥੇ ਬੈਠਾ ਸੀ। ਉਹ ਚਿੱਤ ਤੇ ਆ ਚੜ੍ਹਦਾ ਨਾ, ਹੈਂ? ਹੁਣ ਦਿਲ ਤੇ ਤਾਂ ਉਹ ਪਿਆ ਤੇ ਤੁਰਿਆ ਕਿੱਥੋਂ ਜਾਵੇ।
ਮਾਤਾ ਕਹਿੰਦੀ, ਸਾਨੂੰ ਕੋਈ ਗਾਂ ਦੇ ਗਿਆ ਸੀ, ਬਸ ਉਹਦਾ ਦੁੱਧ ਵੇਚ ਲਈਦਾ। ਪਤਨੀ ਘਰਾਂ 'ਚ ਗੋਹਾ ਕੂੜਾ ਸਿੱਟ ਕੇ ਮਸਾਂ ਟਾਈਮ ਪਾਸ ਕਰਦੀ ਹੈ। ਉਹਦੀਆਂ ਤਿੰਨ ਬੇਟੀਆਂ, ਤਿੰਨੇ ਪੜ੍ਹਦੀਆਂ। ਜੇ ਕੋਈ ਵੀ ਵੀਰ ਜਾਂ ਭੈਣ ਇਸ ਪਰਿਵਾਰ ਦੇ ਹਾਲਾਤਾਂ ਨੂੰ ਦੇਖਦੇ ਹੋਏ ਇਹਨਾਂ ਦੇ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਅਤੇ ਇਹਨਾਂ ਦੇ ਘਰ ਦੇ ਗੁਜ਼ਾਰੇ ਲਈ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੈ, ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰਾਂ ਤੇ ਸੰਪਰਕ ਕਰਕੇ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।